ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਅੱਜ ਫਿਰ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ। ਨਵੀਂ ਅਪਡੇਟ ਇਹ ਆ ਵੀਰ ਜੀ, ਹੁਣ ਜਿਹੜੇ ਬੱਚੇ ਕੈਨੇਡਾ ਰਹਿ ਰਹੇ ਨੇ, ਚਾਹੇ ਉਹ ਬੱਚੇ ਨੇ, ਚਾਹੇ ਉਹ ਵਰਕ ਪਰਮਿਟ ਹੋਲਡਰ ਨੇ, ਜਾਂ ਕਹਿ ਲਓ ਸਟੂਡੈਂਟ ਤੋਂ ਬਾਅਦ ਉਹ ਵਰਕ ਪਰਮਿਟ ਲੈ ਲਿਆ ਉਹਨਾਂ ਨੇ ਤੇ ਵਰਕ ਪਰਮਿਟ ਵੀ ਹੁਣ ਪੂਰਾ ਹੋਣ ਵਾਲਾ, ਤੇ ਜਾਂ ਇਹਨਾਂ ਵਿੱਚ ਕਹਿ ਲਓ ਜਿਹੜੇ ਐਲਐਮਆਈਆਂ ਲੈ ਕੇ ਟੈਂਪਰੇਰੀ ਵਰਕਰ ਆਏ ਸੀ, ਉਹਨਾਂ ਵਾਸਤੇ ਖਾਸ ਵੀਡੀਓ ਆ ਵੀ ਤੁਹਾਡਾ ਪੀਆਰ ਲਈ ਤੁਸੀਂ ਕੀ ਕਰ ਕਰ ਸਕਦੇ ਹੋ, ਹੁਣ ਕੀ ਕਰਨਾ ਪੈਣਾ ਜਿਹੜੇ ਨਾਲ ਤੁਸੀਂ ਪੀਆਰ ਹੋ ਜਾਓ। ਤੇ ਮੁਕਸ਼ ਮੁਸ਼ਕਲ ਗੱਲ ਇਹ ਸੀਗੀ ਕਿ ਬਹੁਤ ਸਾਰੇ ਬੱਚਿਆਂ ਦੇ ਪਰਮਿਟ ਵੀ ਥੋੜੇ ਰਹਿ ਗਏ। ਉਹ ਅਲੱਗ-ਅਲੱਗ ਵਕੀਲਾਂ ਕਹਿ ਲਓ, ਏਜੰਟਾਂ ਕੋਲੇ ਜਾਂਦੇ ਨੇ ਕਿ ਅਸੀਂ ਹੁਣ ਕੀ ਕਰੀਏ। ਤੇ ਜਦੋਂ ਕਹਿ ਲਓ ਸਟੂਡੈਂਟ ਦਾ ਪਰਮਿਟ ਤਿੰਨ ਸਾਲ ਦਾ ਮਿਲਦਾ ਪੜ੍ਹਾਈ ਤੋਂ ਬਾਅਦ, ਕਿਸੇ ਨੂੰ ਦੋ ਸਾਲ ਦਾ, ਉਹ ਵੀ ਪੂਰਾ ਹੋਣ ਵਾਲਾ। ਤੇ ਕਈ ਵੀਰ ਮੈਂ ਅੱਖੀਂ ਦੇਖੇ ਨੇ, ਉਹਨਾਂ ਨੇ ਪਹਿਲਾਂ ਫੀਸ ਦਿੱਤੀ ਵਕੀਲ ਨੂੰ ਸੌ ਜਾਂ ਪੰਜਾਹ ਡਾਲਰ ਮਿਲਣ ਲਈ ਵੀਹ ਕੁ ਮਿੰਟ ਵਾਸਤੇ ਵੀ ਅਸੀਂ ਰਾਏ ਲੈਣਾ ਚਾਹੁੰਦੇ ਆ ਵੀ ਪੀਆਰ ਦੀ ਫਾਈਲ ਲੱਗ ਜੂ ਜਾਂ ਨਹੀਂ। ਤੇ ਹੁਣ ਇਹਦੇ ਵਿੱਚ ਜਦੋਂ ਉਹ ਪੀਆਰ ਦੀ ਫਾਈਲ ਲਾਉਣ ਗਏ ਨੇ ਵਕੀਲਾਂ ਕੋਲੇ, ਤੇ ਜਦੋਂ ਉਹਨਾਂ ਨੇ ਵਕੀਲਾਂ ਨੇ ਉਹਨਾਂ ਦੀ ਫਾਈਲ ਦੇਖੀ ਕਿ ਤੁਸੀਂ ਕੰਮ ਕੀ ਕੀਤਾ, ਕਹਿੰਦੇ ਜੀ ਐਮਾਜ਼ੋਨ 'ਚ ਕੀਤਾ ਜਾਂ ਡਿਲੀਵਰੀਆਂ ਕੀਤੀਆਂ ਨੇ। ਤੇ ਵਰਕ ਪਰਮਿਟ ਵੀ ਕਿਸੇ ਨੂੰ ਡੇਢ ਸਾਲ ਹੋ ਗਿਆ ਸੀ, ਕਿਸੇ ਨੂੰ ਦੋ ਸਾਲ ਹੋ ਗਏ ਸੀ, ਜਿਹਦੇ ਕੋਲ ਤਿੰਨ ਸਾਲ ਦਾ ਵਰਕ ਪਰਮਿਟ ਸੀ। ਤੇ ਵਕੀਲ ਉਹਨੂੰ ਕਹਿੰਦਾ ਜੀ, ਕਹਿੰਦਾ ਤੁਸੀਂ ਜੇ ਕਿਤੇ ਛੇ ਕੁ ਮਹੀਨੇ ਹੋਰ ਠਹਿਰ ਕੇ ਆਏ ਦੇ ਹਾਲੇ ਤਾਂ ਲੋੜ ਹੀ ਕੀ ਸੀ। ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਆਹ ਚੱਕੋ ਫਾਈਲ ਤੇ ਵਗ ਜਾਓ, ਤੁਹਾਡੀ ਪੀਆਰ ਤਾਂ ਬਾਹਲੀ ਦੂਰ ਦੀ ਗੱਲ ਆ, ਤੁਹਾਡੇ ਕੋਲੇ ਕੋਈ ਪੁਆਇੰਟ ਨਹੀਂ ਹੈਗੇ, ਕੋਈ ਤੁਹਾਡੇ ਕੋਲੇ ਸਕਿੱਲ ਨਹੀਂ ਹੈਗੀ, ਕੋਈ ਕੰਮ ਨਹੀਂ ਸਿੱਖਿਆ ਤੁਸੀਂ, ਕੋਈ ਪੱਕਾ ਵਧੀਆ ਕੰਮ ਨਹੀਂ ਸਿੱਖਿਆ, ਤੁਸੀਂ ਕਾਹਦੇ ਬੇਸ ਤੇ ਪੀਆਰ ਹੋ ਜਾਓਗੇ? ਤੁਹਾਡੇ ਤਾਂ ਪੁਆਇੰਟ ਹੀ ਤਿੰਨ ਸੌ ਨੇਗੇ, ਪੜ੍ਹਾਈ ਦੇ ਬੇਸ ਤੇ ਹੋ ਤੁਸੀਂ, ਤੁਹਾਡੇ ਪੁਆਇੰਟ ਤਿੰਨ ਸੌ ਨੇ, ਤੁਸੀਂ ਤਾਂ ਬਹੁਤ ਦੂਰ ਹੋ ਪੀਆਰ ਤੋਂ। ਤੇ ਫਿਰ ਕਈ ਬੱਚਿਆਂ ਕੋਲੇ ਉਹ ਕਹਿੰਦੇ ਵੀ ਤੁਹਾਡੀ ਪੀਆਰ ਨਹੀਂ ਲੱਗਦੀ। ਹੁਣ ਜਿਹੜਾ ਨਵਾਂ ਡਾਟਾ ਆਇਆ ਨਿਕਲ ਕੇ, ਉਹ ਕਹਿੰਦੇ ਵੀ ਜੇ ਤੁਸੀਂ ਬਾਰ੍ਹਵੀਂ ਕਰਕੇ ਆਏ ਹੋ, ਪਰਮਿਟ ਮਿਲ ਗਿਆ ਤੁਹਾਨੂੰ, ਜੇ ਤੁਸੀਂ ਦੋ ਸਾਲ ਦੀ ਕੋਈ ਸਕਿੱਲ ਵੀ ਸਿੱਖ ਲਈ, ਐਗਜ਼ਾਮਪਲ ਤੌਰ ਤੇ ਤੁਸੀਂ ਦੋ ਸਾਲ ਸਹੀ ਚੈੱਕ ਕਟਾਏ ਨੇ, ਕੰਮ ਕੀਤਾ, ਤੁਸੀਂ ਕੋਈ ਸਕਿੱਲ ਵੀ ਸਿੱਖ ਲਈ, ਤਾਂ ਵੀ ਤੁਹਾਡੇ ਮੋੜ ਤੋੜ ਕੇ ਤਿੰਨ ਸੌ ਸੱਤਰ ਸੱਤਰ ਸੱਠ ਸੱਤਰ ਇੰਨੇ ਕੁ ਪੁਆਇੰਟ ਬਣਦੇ ਨੇ ਸਾਰਾ ਕੁਝ ਕਰਕੇ, ਤੇ ਉਹ ਕਹਿੰਦੇ ਵੀ ਪੀਆਰ ਨਹੀਂ ਤੁਹਾਨੂੰ ਮਿਲ ਸਕਦੀ। ਫਿਰ ਏਜੰਟ ਕੀ ਕਹਿੰਦਾ ਉਹਨੂੰ, ਜਾਂ ਵਕੀਲ ਬਹੁਤ ਸਾਰੇ, ਇੱਕ ਸਾਰੇ ਨਹੀਂ ਬਹੁਤ ਸਾਰੇ ਇਹ ਕਹਿੰਦੇ ਨੇ ਕਿ ਭਾਈ ਤੂੰ ਐਲਐਮਆਈ ਲੈ ਲੈ, ਇੱਥੇ ਰਹਿਣਾ ਤਾਂ, ਤੇ ਜਾਂ ਫਿਰ ਤੂੰ ਅਸਾਈਲਮ ਲਾ ਦੇ, ਜੇ ਅਸਾਈਲਮ ਲਾਤੀ ਤੂੰ ਇੱਥੇ ਰਹੀ ਜਾਈਂ, ਪੱਕਾ ਦੇਖੀ ਜਾਊ ਜਦੋਂ ਹੋਵੇਗਾ, ਹੋ ਸਕਦਾ ਹੋ ਜੇ ਪੱਕਾ, ਨਹੀਂ ਤੇਰੀ ਐ ਉਦੋਂ ਨੂੰ ਕੋਈ ਨਵਾਂ ਰਾਹ ਨਿਕਲ ਜੂ, ਤੇਰੇ ਪੰਜ ਚਾਰ ਸਾਲ ਅਸਾਈਲਮ ਤੇ ਟੱਪ ਜਾਣਗੇ, ਉਦੋਂ ਨੂੰ ਕੋਈ ਨਵਾਂ ਰਾਹ ਨਿਕਲ ਜੂ। ਵਕੀਲ ਇਹ ਚੱਕਰਾਂ 'ਚ ਪਾ ਦਿੰਦੇ ਆ। ਜਿੱਦਾਂ ਕਹਿ ਲਓ ਵੀ ਤੁਸੀਂ ਅਸਾਈਲਮ ਦੇ ਚੱਕਰ 'ਚ ਪੈ ਗਏ ਜਾਂ ਐਲਐਮਆਈ ਲੈ ਲਈ, ਤਾਂ ਜਿਹੜਾ ਤੁਹਾਡਾ ਪੀਆਰ ਦਾ ਰਸਤਾ ਉਹ ਵੀ ਬੜੀ ਦੂਰ ਹੋ ਗਿਆ, ਕਿਉਂਕਿ ਉਰੇ ਪੈਸੇ ਦੇ ਕੇ ਐਲਐਮਆਈ ਮਿਲਦੀ ਆ, ਜਿਹੜਾ ਟੈਂਪਰੇਰੀ ਵਰਕਰ ਕਹਿ ਲਓ ਐਲਐਮਆਈ ਲੈਂਦੇ ਨੇ, ਐਲਐਮਆਈ ਉਹ ਉਹ ਪੈਸੇ ਦੇ ਕੇ ਮਿਲਦੀ ਆ। ਹੁਣ ਨਾ ਉਹਦੇ ਵਿੱਚ ਕੋਈ ਪੁਆਇੰਟ ਜੁੜਦੇ ਨੇ, ਨਾ ਤੁਸੀਂ ਉਹ ਪੀਆਰ ਕਰਾ ਸਕਦੀ ਹੈ।
ਤੇ ਤੁਸੀਂ ਐਂ ਲਾ ਲਓ, ਪਹਿਲਾਂ ਫੀਸਾਂ ਭਰ ਕੇ ਆਏ ਹੋ, ਫਿਰ ਤੁਸੀਂ ਸੈੱਟ ਹੋਣ ਤੇ ਟਪਾ ਤੇ ਦੋ ਸਾਲ ਤੁਹਾਨੂੰ ਕੰਮ ਨਹੀਂ ਚੱਜ ਦਾ ਮਿਲਿਆ, ਪੈਸੇ ਫਿਰ ਵੀ ਨਹੀਂ ਸੇਫ ਹੋਏ ਹੈਗੇ, ਸੇਫ ਤਾਂ ਹੋਈ ਨਹੀਂ ਪੈਸੇ। ਫਿਰ ਉਹੀ ਚੱਲ ਚੁੱਲੀ ਜਾਂਦੇ, ਕਿਉਂ ਉਰੇ ਇੱਕ ਬਸ ਬੰਦੇ ਐਂ ਲਾ ਲਓ ਵੀ ਰੋਟੀ ਖਾਤਰ ਹੀ ਕੰਮ ਕਰੀ ਜਾਂਦੇ ਨੇ, ਰਹਿਣ ਖਹਿਣ ਖਾਤਰ। ਜੇ ਦੋ ਕੁ ਰੁਪਈਏ ਕਮਾਉਣ ਲੱਗ ਗਿਆ ਤਾਂ ਖਰਚੇ ਵਧ ਗਏ। ਫਿਰ ਹੁਣ ਉਹ ਕਹਿੰਦੇ ਨੇ ਕਿ ਜਿਹੜਾ ਡਾਟਾ ਨਿਕਲ ਕੇ ਆਉਂਦਾ, ਬਹੁਤ ਸਾਰੇ ਕਹਿ ਲਓ ਸਰੋਤਾਂ ਦੇ ਅਸੀਂ ਦੱਸ ਰਹੇ ਹਾਂ, ਉਹ ਕਹਿੰਦੇ ਜੀ ਤੁਹਾਡਾ ਪੀਆਰ ਦਾ ਕੋਈ ਹੱਲ ਨਹੀਂ ਹੈਗਾ, ਤੁਸੀਂ ਇੱਥੇ ਜਿੰਨਾ ਚਿਰ ਮਰਜ਼ੀ ਰਹੋ, ਜੇ ਤੁਸੀਂ ਵਧੀਆ ਰਹਿਣਾ, ਜੇ ਤੁਸੀਂ ਉਰੇ ਦੋ ਸਾਲ ਕੰਮ ਕੀਤਾ, ਤੁਹਾਡੇ ਤਿੰਨ ਸੌ ਸੱਤਰ ਸੱਤਰ ਪੁਆਇੰਟ ਬਣ ਗਏ, ਸੱਠ ਸੱਤਰ ਪੁਆਇੰਟ ਜੁੜਦੇ ਨੇ, ਤੇ ਤੁਸੀਂ ਵੀਜ਼ਾ ਮੁੱਕਣ ਤੋਂ ਪਹਿਲਾਂ ਇੰਡੀਆ ਚਲੇ ਜਾਓ। ਦੇਖੋ, ਇਹ ਉਹਨਾਂ ਦਾ ਕਹਿਣਾ ਹੈਗਾ, ਕਹਿੰਦੇ ਜੀ ਇੰਡੀਆ ਵਗ ਜਾਓ, ਇੰਡੀਆ ਜਾ ਕੇ ਕੋਈ ਵਧੀਆ ਢੰਗ ਦੀ ਜੌਬ ਲੱਭੋ, ਵਧੀਆ ਜੌਬ, ਤੇ ਜੇ ਤੁਸੀਂ ਉੱਥੇ ਕਹਿੰਦੇ ਸਾਲ ਦੋ ਸਾਲ ਉੱਥੇ ਕੰਮ ਕਰ ਲੈਂਦੇ ਹੋ, ਵਧੀਆ ਕੰਪਨੀ 'ਚ ਇੰਡੀਆ ਜੌਬ ਕਰਦੇ ਹੋ, ਇਹ ਨਹੀਂ ਹੈਗਾ ਕਿ ਤੁਸੀਂ ਜੌਬ ਕਰ ਲਈ ਜੀ, ਕੋਈ ਉਹਦਾ ਰਿਕਾਰਡ ਹੋਣਾ ਚਾਹੀਦਾ ਕਿ ਤੁਹਾਡੇ ਅਕਾਊਂਟ 'ਚ ਪੈਸੇ ਆਏ ਨੇ ਕੰਪਨੀ ਵੱਲੋਂ ਕਿ ਇਹਨੇ ਦੋ ਸਾਲ ਕੰਮ ਕੀਤਾ। ਜੇ ਤੁਸੀਂ ਵਧੀਆ ਜੌਬ ਕਰ ਲੈਂਦੇ ਹੋ ਤਾਂ ਉੱਥੋਂ ਕਹਿੰਦੇ ਤੁਸੀਂ ਡਾਇਰੈਕਟ ਪੀਆਰ ਦੇ ਹੱਕਦਾਰ ਹੋ ਜਾਣੇ, ਪੀਆਰ ਫਾਈਲ ਲਾ ਸਕਦੇ ਹੋ। ਉਹ ਤੁਹਾਡੀ ਕਿਸਮਤ ਆ ਉੱਥੇ ਆਉਣਾ ਜਾਂ ਨਾ ਆਉਣਾ, ਪਰ ਤੁਹਾਡੇ ਪੁਆਇੰਟ ਜੁੜ ਜਾਣਗੇ, ਕਿਉਂਕਿ ਸਾਢੇ ਤਿੰਨ ਤਿੰਨ ਸੌ ਸੱਤਰ ਪੁਆਇੰਟ ਉਰੋਂ ਹੋ ਗਏ, ਫਿਰ ਕਹਿੰਦੇ ਉਹ ਬਣ ਕੇ ਤੁਹਾਡੇ ਪੰਜ ਸੌ ਤੋਂ ਉੱਤੇ ਪੁਆਇੰਟ ਜੁੜ ਜਾਣਗੇ ਤੇ ਤੁਸੀਂ ਸਿੱਧੀ ਡਾਇਰੈਕਟ ਪੀਆਰ ਦੀ ਫਾਈਲ ਲਾ ਸਕਦੇ ਹੋ। ਪਰ ਜੇ ਇੱਥੇ ਕਹੋ, ਹੁਣ ਮਾਪੇ ਕਹਿੰਦੇ ਜੀ ਵਾਪਸ ਨਹੀਂ ਆਉਣਾ, ਤੁਸੀਂ ਕੋਈ ਰਸਤਾ ਲੱਭੋ। ਉਹ ਕਹਿੰਦੇ ਜੇ ਇੱਥੇ ਕਹੋ, ਇੱਥੇ ਤੁਸੀਂ ਚਾਹੇ ਅਸਾਈਲਮ ਲਾ ਦਿਓ, ਚਾਹੇ ਐਲਐਮਆਈ ਲੈ ਲਓ। ਜੇ ਸਟੂਡੈਂਟ ਵਰਕ ਪਰਮਿਟ ਓਪਨ ਸੀਗਾ ਬੱਚੇ ਦਾ, ਕੋਈ ਵੀ ਕੰਮ ਕਰ ਸਕਦਾ ਸੀ, ਚਲੋ ਉਹਨੂੰ ਵਧੀਆ ਕੰਮ ਮਿਲ ਵੀ ਜਾਂਦਾ ਕਈ ਵਾਰੀ। ਵੈਸੇ ਮਾਰਕੀਟ 'ਚ ਕੰਮ ਹੈ ਨਹੀਂ ਅੱਜ ਦੇ ਟਾਈਮ, ਸਾਰਾ ਬੁਰਾ ਹਾਲ ਹੋ ਰਿਹਾ, ਸੱਤਿਆਨਾਸ਼ ਹੋ ਰਿਹਾ ਗਾ, ਚਾਹੇ ਉਹ ਟਰੱਕ ਲਾਈਨ ਦਾ, ਜਿਹੜੀ ਮਰਜ਼ੀ ਲਾਈਨ 'ਚ ਕਹਿ ਦੋ, ਘਰ ਵਾਲੀ ਲਾਈਨ 'ਚ। ਤੇ ਹੁਣ ਕਈ ਕਹਿੰਦੇ ਨੇ ਕੰਮ ਆਉਣ ਵਾਲੇ ਸਾਲ 'ਚ ਖੁੱਲ੍ਹ ਜੂ, ਇੱਥੇ ਕੋਈ ਕੰਮ ਨਹੀਂ ਖੁੱਲ੍ਹਣਾ। ਹੁਣ ਰੌਲਾ ਇਹ ਆ, ਪਹਿਲਾਂ ਸਟੂਡੈਂਟ ਬਹੁਤ ਆਉਂਦੇ ਸੀ, ਇਸ ਸਾਲ ਤਾਂ ਕੁਝ ਵੀ ਨਹੀਂ ਆਏ, ਉਹਦੇ ਮੁਕਾਬਲੇ ਜਮੀ ਜ਼ੀਰੋ ਆਏ ਨੇਗੇ ਜਿੰਨੇ ਪਹਿਲਾਂ ਜਹਾਜ਼ ਭਰ ਭਰ ਆਉਂਦੇ ਸੀ। ਤੇ ਹੁਣ ਜਦੋਂ ਸਟੂਡੈਂਟ ਵੱਧ ਆਉਂਦੇ ਸੀ, ਜਿਵੇਂ ਪੰਜਾਬੀ ਮੰਨ ਲਓ ਪਹਿਲਾਂ ਚਾਰ ਘਰ ਖਰੀਦਦੇ ਸੀ, ਇੱਕ ਹੋਰ ਖਰੀਦ ਲਾ ਵੀ ਆਪਣਾ ਰੈਂਟ ਦੇ ਦਾਂਗੇ ਤੇ ਖਰਚਾ ਨਿਕਲੀ ਜਾਊਗਾ, ਰੈਂਟ ਤੇ ਦੇ ਕੇ ਆਪਣਾ ਘਰ ਕਿਸ਼ਤਾਂ ਫ੍ਰੀ ਹੋ ਜਾਣਗੀਆਂ। ਉਹਨਾਂ ਨੂੰ ਐ ਸੀ ਵੀ ਐਂ ਭੀੜ ਲੱਗੀ ਰਹਿਣੀ ਆ। ਹੁਣ ਜਦੋਂ ਸਟੂਡੈਂਟ, ਜਿੱਦਾਂ ਨਵੀਆਂ ਬਿਲਡਿੰਗਾਂ ਉਰੇ ਬਣੀ ਜਾਂਦੀਆਂ ਸੀ ਸ਼ਹਿਰਾਂ 'ਚ, ਤੇ ਨਵੀਆਂ ਬਿਲਡਿੰਗਾਂ ਬਣੀ ਜਾਂਦੀਆਂ ਸੀ, ਸਟੂਡੈਂਟ ਆਈ ਜਾਂਦੇ ਸੀ, ਉਹਨਾਂ ਨੂੰ ਰਹਿਣ ਨੂੰ ਜਗ੍ਹਾ ਚਾਹੀਦੀ ਸੀ। ਉਹ ਬਿਲਡਿੰਗਾਂ ਬਣ ਸਾਰੀ ਫਲੈਟ ਖਰੀਦ ਲਾ ਦੇ। ਸਭ ਤੋਂ ਵੱਧ ਖਰੀਦਦੇ ਕੌਣ ਸੀ? ਪੰਜਾਬੀ, ਆਪਣੇ ਇੰਡੀਅਨ ਲਾ ਲਓ ਜਾਂ ਹੋਰ ਕੰਟਰੀਆਂ ਦੇ ਜਿਹੜੇ ਪਹਿਲਾਂ ਆਏ ਹੋਏ ਨੇ। ਉਹਨਾਂ ਨੇ ਫਲੈਟ ਖਰੀਦ ਲੈਣਾ, ਲੋਨ ਪਾਸ ਹੋ ਜਾਣਾ, ਉਹਨਾਂ ਨੇ ਕਿਰਾਏਦਾਰ ਰੱਖਣੇ, ਉਹ ਕਿਰਾਏਦਾਰਾਂ ਤੋਂ ਹੀ ਕਿਸ਼ਤ ਨਿਕਲੀ ਜਾਣੀ। ਉਹਨਾਂ ਦਾ ਫਲੈਟ ਉਹਨਾਂ ਨੂੰ ਐ ਸੀ ਦਸ ਵੀਹ ਸਾਲਾਂ 'ਚ ਆਪਣਾ ਫ੍ਰੀ ਹੋ ਜੂ, ਇੱਕ ਤਰ੍ਹਾਂ ਦੇ ਪੈਸੇ ਜੁੜ ਗਏ ਆਪਣੇ। ਪਰ ਹੁਣ ਰੌਲਾ ਕੀ ਹੋਇਆ, ਸਟੂਡੈਂਟ ਬੰਦ ਹੋ ਗਏ, ਹੁਣ ਜਦੋਂ ਸਟੂਡੈਂਟ ਬੰਦ ਹੋ ਗਏ, ਜਿਹੜੇ ਘਰ ਬੇਸਮੈਂਟਾਂ ਸੀਗੀਆਂ ਜਾਂ ਅਪਾਰਟਮੈਂਟ ਸੀ ਖਾਲੀ ਪਏ ਨੇ, ਜਿਹੜੀਆਂ ਨਵੇਂ ਘਰ ਬਣੇ ਸੀ, ਨਵੀਆਂ ਅਪਾਰਟਮੈਂਟਾਂ ਸੀ, ਉਹ ਵੀ ਖਾਲੀ ਪਈਆਂ ਨੇ। ਬਿਲਡਰਾਂ ਦੀਆਂ ਅਪਾਰਟਮੈਂਟਾਂ ਨਹੀਂ ਵਿਕੀਆਂ ਹੈਗੀਆਂ ਨਵੀਆਂ, ਘਰ ਹੁਣ ਵਿਕ ਨਹੀਂ ਰਹੇ ਤੇ ਘਰ ਵਿਹਲੇ ਪਏ ਨੇ। ਘਰਾਂ ਜੇ ਕਿਸੇ ਨੇ ਲੈ ਵੀ ਲੈਤਾ, ਉਹ ਰੈਂਟ ਤੇ ਨਹੀਂ ਚੜ੍ਹ ਰਿਹਾ। ਹੁਣ ਕਿਸ਼ਤ ਫਸ ਗਿਆ ਜਿਹੜਾ ਲੈਣ ਵਾਲਾ ਸੀ, ਉਹਦਾ ਸੁਪਨਾ ਇਹ ਦੇਖ ਕੇ ਲੈਤਾ ਸੀ ਕਿ ਕਿਰਾਏਦਾਰ ਆਉਣਗੇ ਤੇ ਕਿਸ਼ਤਾਂ ਆਪਣੀਆਂ ਇਹਨਾਂ ਤੋਂ ਨਿਕਲਣਗੀਆਂ ਤੇ ਆਪਾਂ ਘਰ ਫ੍ਰੀ ਹੋ ਜੂ। ਹੁਣ ਉਹ ਘਰ ਕਿਰਾਏ ਤੇ ਨਹੀਂ ਚੜ੍ਹ ਰਿਹਾ, ਕਿਸ਼ਤਾਂ ਪੱਲਿਓ ਦੇਣੀਆਂ ਪੈ ਰਹੀਆਂ ਨੇ। ਫਲੈਟ ਬਿਲਡਰ ਦੇ ਵਿਕ ਨਹੀਂ ਰਹੇ, ਉਹ ਰੈਂਟ ਤੇ, ਉਹ ਲਿਖ ਕੇ ਲਾਤਾ ਜੀ ਬਹੁਤ ਸਾਰੀਆਂ ਬਿਲਡਿੰਗਾਂ ਤੇ ਕਿ ਰੈਂਟ ਤੇ ਲੈ ਲਓ। ਨਹੀਂ, ਬਿਲਡਰ ਇਹ ਨਹੀਂ ਲਾਉਂਦਾ ਸੀ ਲਿਖ ਕੇ ਕਿ ਰੈਂਟ ਲਈ ਉਪਲਬਧ ਨੇ। ਉਹਨਾਂ ਨੇ ਵੱਡੇ ਵੱਡੇ ਪੋਸਟਰ ਚਪੇ ਤੇ ਜਗ੍ਹਾ ਕਿ ਜੀ ਬਿਲਡਿੰਗ ਅਪਾਰਟਮੈਂਟ ਰੈਂਟ ਤੇ ਲੈ ਸਕਦੇ ਹੋ, ਚਾਹੇ ਤੁਸੀਂ ਬਾਈ ਕਰ ਸਕਦੇ ਹੋ, ਰੈਂਟ ਤੇ ਲੈ ਲਓ। ਅੱਜ ਇਹ ਹਾਲਾਤ ਨੇ, ਜਦੋਂ ਸਟੂਡੈਂਟ ਆਉਣੋਂ ਹਟ ਗਏ ਇੰਟਰਨੈਸ਼ਨਲ, ਤਾਂ ਇੱਥੇ ਲੋਕ ਘਰ ਹੁਣ ਵਾਧੂ ਹੋ ਗਏ, ਲੋਕ ਘਟ ਗਏ, ਤਾਂ ਜਿਹੜੀ ਅਗਲੇ ਸਾਲਾਂ 'ਚ ਇੰਡਸਟਰੀ ਵੀ ਰੁਕ ਜੂ। ਜਦੋਂ ਹੁਣ ਚੀਜ਼ ਦੀ ਸੇਲ ਨਹੀਂ ਹੋਊਗੀ, ਉਹਨੇ ਤਾਂ ਰੁਕਣਾ ਹੀ ਆ, ਤੇ ਫਿਰ ਕੰਮ ਕਿੱਦਾਂ ਖੁੱਲੂਗੇ? ਜੇ ਤੁਸੀਂ ਐਲ ਐਮ I ਲੈ ਲੈਂਦੇ ਹੋ ਤਾਂ ਤੁਸੀਂ ਵਿਹਲੇ ਬੈਠੋਗੇ, ਉਹ ਐਲ ਐਮ I ਦਾ ਵੀ ਵੀਹ ਤੀਹ ਹਜ਼ਾਰ ਡਾਲਰ ਦਿਓਗੇ ਤੇ ਉਹ ਕਿੱਥੋਂ ਦੁਬਾਰੇ ਬਣੂਗਾ? ਦੋ ਸਾਲ ਮਿੰਟ 'ਚ ਆ ਜਾਣਗੇ, ਦੋ ਸਾਲਾਂ ਬਾਅਦ ਫਿਰ ਤੁਸੀਂ ਕੀ ਕਰੋਗੇ? ਤਾਂ ਕੁੱਲ ਮਿਲਾ ਕੇ ਇਹ ਆ, ਤੁਹਾਡੇ ਕੋਲੇ ਉਹ ਕਹਿੰਦੇ ਇਹੀ ਰਸਤਾ ਬਚਦਾ, ਤੁਸੀਂ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਇੰਡੀਆ ਵਗ ਜਾਓ, ਉੱਥੇ ਪੁਆਇੰਟ ਜੋੜੋ ਤੇ ਉੱਥੋਂ ਪੀਆਰ ਫਾਈਲ ਵਾਪਸ ਲਾਓ। ਉਹ ਕਹਿੰਦੇ ਵੀ ਹੋਰ ਕੋਈ ਰਸਤਾ ਨਹੀਂ। ਜੇ ਤੁਹਾਨੂੰ ਕਹੇ ਕੋਈ ਹੋਰ ਕੰਟਰੀ ਮੂਵ ਹੋ ਜਾਓ, ਪੀਆਰ ਮਿਲ ਜੂਗੀ, ਉੱਥੇ ਪੱਕੇ ਹੋ ਜਾਓਗੇ, ਐਦਾਂ ਦਾ ਕੁਛ ਨਹੀਂ। ਸਾਰੀਆਂ ਗੌਰਮੈਂਟਾਂ ਹੁਣ ਸਟਰੋਂਗ ਹੋ ਗਈਆਂ ਨੇ, ਤੁਹਾਡੇ ਕੋਲੇ ਪੀਆਰ ਹੋਣ ਦਾ ਆਹੀ ਰਸਤਾ ਬਚਦਾ ਤੇ ਹੋਰ ਕੋਈ ਨਹੀਂ। ਹੋਰ ਕਿਸੇ ਪਿੱਛੇ ਲੱਗ ਕੇ ਕਹਿੰਦੇ ਤੁਸੀਂ ਪੈਸੇ ਨਾ ਗਵਾਓ ਐਲ ਐਮ ਆਈਆਂ ਤੇ ਜਾਂ ਹੋਰ। ਤੇ ਜੇ ਤੁਹਾਨੂੰ ਵੀਡੀਓ ਸਮਝ ਆਈ ਹੋਵੇ, ਵਧੀਆ ਲੱਗੀ ਹੋਵੇ, ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਅਗਲੀ ਵੀਡੀਓ ਫੇਰ ਲੈ ਕੇ ਆ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।